ਨਮਸਕਾਰ ਜੀ, welcome Samana Today news.
ਜੀ ਸਾਰਿਆਂ ਨੂੰ। ਮੈਨੂੰ ਬਹੁਤ ਸਾਰੇ ਲੋਕ ਜਿਹੜੇ ਸਮਾਣੇ ਤੋਂ ਇਹ ਕੰਪਲੇਂਟ ਕਰ ਰਹੇ ਨੇ ਕਿ ਜਿਹੜਾ ਸਿਵਲ ਹਸਪਤਾਲ ਹੈ ਸਮਾਣੇ ਦਾ, ਦੇਖੋ ਜੀ, ਬਿਲਡਿੰਗ ਬਹੁਤ ਵਧੀਆ ਸਮਾਣੇ ਹਸਪਤਾਲ ਦੀ, ਪਰ ਉੱਥੇ ਲੋਕਾਂ ਨੂੰ ਇੰਨੀ ਕੁ ਪ੍ਰੋਬਲਮ ਆ ਰਹੀ ਹੈ। ਦੇਖੋ, ਬਿਮਾਰੀਆਂ ਵੀ ਬਹੁਤ ਵੱਧ ਚੁੱਕੀਆਂ ਨੇ। ਦੂਜਾ, ਔਰਤ ਹੋਣ ਦੇ ਨਾਤੇ ਜੇ ਮੈਂ ਗੱਲ ਕਰਾਂ, ਜੱਚਾ ਬੱਚਾ ਜਿਹੜਾ ਵਾਰਡ ਹੈ ਉੱਥੇ ਡਾਕਟਰਸ ਦੀ, ਉੱਥੇ ਸਿਰਫ ਹਫਤੇ 'ਚ 3 ਦਿਨ ਗਾਇਨੋਕੋਲੋਜਿਸਟ ਮਾਤਾ ਕੌਸ਼ੱਲਿਆ ਹਸਪੀਟਲ ਤੋਂ ਆਉਂਦੇ ਨੇ। ਪਰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਹਫਤਾ ਭਰ ਦੇ ਵਿੱਚੋਂ 3 ਦਿਨ ਜੇ ਗਾਇਨੋਕੋਲੋਜਿਸਟ ਉੱਥੇ ਆਵੇ, ਜਿਹੜੀਆਂ ਡਿਲੀਵਰੀਜ਼ ਹੁੰਦੀਆਂ ਨੇ, ਜਿਹੜੀਆਂ ਮਾਵਾਂ ਬੱਚਿਆਂ ਨੂੰ ਜਨਮ ਦੇਣ ਵੇਲੇ ਜਿਹੜੀ ਉੱਥੇ ਉਹਨਾਂ ਦੀ ਹਾਲਤ ਹੁੰਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਉਹ ਪਾਤੜਾਂ, ਖਨੌਰੀ, ਠਰੂਏ ਤੱਕ ਉਹ ਬਾਰਡਰ ਤੋਂ ਔਰਤਾਂ ਵਿਚਾਰੀਆਂ ਜਿਹੜੀਆਂ ਨੇ ਰੈਫਰ ਵੀ ਕਰ ਦਿੱਤੀਆਂ ਜਾਂਦੀਆਂ ਨੇ ਪਾਤੜਾਂ ਤੋਂ ਇੱਥੇ ਸਮਾਣੇ ਲਈ, ਸਮਾਣੇ ਤੋਂ ਫਿਰ ਰੈਫਰ ਕਰਨਾ ਪੈਂਦਾ ਅੱਗੇ ਪਟਿਆਲੇ ਵਾਸਤੇ। ਪਰ ਇੰਨਾ 100 ਕਿਲੋਮੀਟਰ ਦਾ ਜਿਹੜਾ ਦਾਇਰਾ ਹੈ, ਉਹਦੇ ਵਿੱਚ ਡਾਕਟਰ ਨਾ ਹੋਵੇ, ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਮੈਂ ਸਿਹਤ ਮੰਤਰੀ ਸਾਹਿਬ ਨੂੰ ਇਹ ਜ਼ਰੂਰ ਬੇਨਤੀ ਕਰਦੀ ਹਾਂ ਕਿ ਚਾਹੇ ਉੱਥੇ ਕੰਨਾਂ ਦੇ ਡਾਕਟਰ, MD doctor medicine ਕੋਈ ਉਹ ਹੈਗੇ ਨੇ, ਪਰ ਜਿਹੜੇ ਔਰਤਾਂ ਨੂੰ ਮੁਸ਼ਕਿਲ ਆ ਰਹੀਆਂ ਨੇ, ਉਹਦੇ ਵੱਲ ਧਿਆਨ ਦਿੱਤਾ ਜਾਵੇ। ਦੇਖੋ ਜੀ, ਇੱਥੇ ਨਰਸਾਂ ਨਹੀਂ ਹੈਗੀਆਂ ਪੂਰੀਆਂ, ਕੋਈ ਪੈਰਾਮੈਡੀਕਲ ਸਟਾਫ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਕਮੀ ਹੈ। ਕੱਲ੍ਹ ਵੀ ਉੱਥੇ ਹਸਪੀਟਲ ਦੇ ਵਿੱਚ ਜਿਵੇਂ ਤਿੰਨ ਚਾਰ ਡਿਲੀਵਰੀ ਵਾਲੀਆਂ ਜਿਹੜੀਆਂ ਸਾਡੀਆਂ ਭੈਣਾਂ ਉੱਥੇ ਪਹੁੰਚੀਆਂ, ਪਰ ਡਾਕਟਰ ਨਹੀਂ ਹੁੰਦੇ ਰਾਤ ਨੂੰ, ਤੇ ਉਹ ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਸੋ ਮੈਂ ਇੱਕ ਵਾਰ ਫੇਰ ਪ੍ਰਸ਼ਾਸਨ ਨੂੰ, ਜਿਹੜਾ ਹੈਲਥ ਦੇ ਡਿਪਾਰਟਮੈਂਟ ਦਾ ਸਾਰਾ ਪ੍ਰਸ਼ਾਸਨ ਹੈ, ਮੰਤਰੀ ਸਾਹਿਬ, ਤੁਹਾਨੂੰ ਇਹ ਬੇਨਤੀ ਕਰਦੀ ਹਾਂ ਕਿ ਇਸ ਚੀਜ਼ ਵੱਲ ਤੁਰੰਤ ਧਿਆਨ ਦਿੱਤਾ ਜਾਵੇ। ਦੇਖੋ, ਡਿਲੀਵਰੀ ਦੇ ਟਾਈਮ ਡਾਕਟਰ ਦਾ ਨਾ ਹੋਣਾ, ਨਰਸਾਂ ਵੱਲੋਂ ਡਿਲੀਵਰੀ ਹੋਣੀ, ਇਹ ਬਹੁਤ ਇੱਕ ਗਲਤ ਗੱਲ ਹੈਗੀ ਹੈ। ਸੋ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਇਸ ਗੱਲ ਵੱਲ ਧਿਆਨ ਦਿੰਦੇ ਹੋਏ ਜੋ ਲੋੜੀਂਦੀਆਂ ਤੇ ਮੁੱਢਲੀਆਂ ਉੱਥੇ ਸਹੂਲਤਾਂ ਨੇ, ਉਹ ਲੋਕਾਂ ਨੂੰ ਦਿੱਤੀਆਂ ਜਾਣ, ਉਹ ਉਹਨਾਂ ਦਾ ਇੱਕ ਬੁਨਿਆਦੀ ਹੱਕ ਹੈ। ਆਪਾਂ ਕਹਿੰਦੇ ਸੀ, ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ 2022 ਦੀ ਜਦੋਂ ਸਰਕਾਰ ਬਣੀ ਹੈ ਕਿ ਦਿੱਲੀ ਦਾ ਸਿਹਤ ਮਾਡਲ, ਦਿੱਲੀ ਦਾ ਜਿਹੜਾ ਸਿੱਖਿਆ ਮਾਡਲ ਹੈ, ਉਹ ਅਸੀਂ ਲੈ ਕੇ ਆਵਾਂਗੇ। ਪਰ ਮੈਂ ਦਿੱਲੀ ਚੋਣਾਂ 'ਚ ਜਾ ਰਹੀ ਹਾਂ, ਨਾ ਮੈਨੂੰ ਮਾਡਲ ਉੱਥੇ ਦਿਖ ਰਿਹਾ, ਨਾ ਮੈਨੂੰ ਇਹ ਮਾਡਲ ਇੱਥੇ ਦਿਖ ਰਿਹਾ। ਸੋ ਬੇਨਤੀ ਹੈ ਕਿ ਤੁਰੰਤ ਇਹ ਗੱਲਾਂ ਵੱਲ ਧਿਆਨ ਦੇ ਕੇ ਉੱਥੇ ਡਾਕਟਰਾਂ ਦੀ, ਪੈਰਾਮੈਡੀਕਲ ਸਟਾਫ ਦੀ, ਨਰਸਿਸ ਦੀ ਜਿਹੜੀ ਕਮੀਆਂ ਨੇ, ਉਹ ਪੂਰੀਆਂ ਕੀਤੀਆਂ ਜਾਣ। ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਇਹ ਸਾਡੀ ਮਹਿਲਾ ਕਾਂਗਰਸ ਵੱਲੋਂ ਤੁਹਾਨੂੰ ਇੱਕ ਅਪੀਲ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਜੇ ਇਹ ਕੰਮ ਨਹੀਂ ਹੋਊਗਾ, ਜੇ ਔਰਤਾਂ ਨੂੰ ਇਸੇ ਤਰ੍ਹਾਂ 100 ਕਿਲੋਮੀਟਰ ਦੇ ਦਾਇਰੇ 'ਚੋਂ ਔਰਤਾਂ ਇਹ ਸਮਾਣਾ ਹਸਪੀਟਲ ਪਹੁੰਚਦੀਆਂ ਨੇ, ਪਰ ਉੱਥੇ ਉਹਨਾਂ ਨੂੰ ਇਹ ਸਹੂਲਤਾਂ ਨਹੀਂ ਮਿਲਦੀਆਂ, ਤਾਂ ਤੁਹਾਨੂੰ ਬੇਨਤੀ ਹੈ, ਅਪੀਲ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਜ਼ਰੂਰ ਵਿੱਢਾਂਗੀਆਂ, ਨਹੀਂ ਤਾਂ ਇਹ ਸਾਰੀਆਂ ਕਮੀਆਂ ਦੀ ਇੱਥੇ ਪੂਰਤੀ ਕੀਤੀ ਜਾਵੇ, ਉਹਨਾਂ ਦੇ ਲੋੜੀਂਦੇ ਮੁੱਢਲੇ ਹੱਕ ਹੈ ਜਿਹੜੇ ਹਸਪੀਟਲ ਦੇ ਵਿੱਚ ਡਾਕਟਰਸ, ਨਰਸਿਸ ਜ਼ਰੂਰ ਪ੍ਰੋਵਾਈਡ ਕਰਾਏ ਜਾਣ। ਧੰਨਵਾਦ, ਜੈ ਹਿੰਦ।